50 ਫੁੱਟ ਤੱਕ ਇਹ ਹਵਾ ਦਿੰਦਾ, ਠੀਕ ਆ।
ਹਾਂਜੀ, ਬਿਲਕੁਲ, ਮੋਟਰ ਵਿਦ ਫਿਕਸ ਹੀ ਆ ਸਾਰਾ ਕੁਝ।
ਵੱਡਾ ਬਲੋਰ ਹੈ ਪੂਰਾ, ਠੀਕ ਆ। ਘੈਂਟ ਚੀਜ਼ ਆ ਬਾਈ,
ਇਹ ਬਈ ਫੋਲਡਿੰਗ ਬੈੱਡ ਆ।
ਫੋਲਡਿੰਗ ਬੈੱਡ ਆ।
ਹਾਂਜੀ, ਇਹਨੂੰ ਮੱਝਾਂ ਵਾਲੇ ਸੰਗਲ ਤੋਂ ਲੈ ਕੇ ਵੱਡੇ ਟੋਚਨ ਕੰਪਾਈਨਾਂ ਦੇ ਸੰਗਲ ਜਿਹੜੇ ਹੁੰਦੇ ਆ, ਜਿਵੇਂ ਦਾ ਮਰਜ਼ੀ ਲਓ।
ਇਹਨੂੰ ਆਪਾਂ ਇੱਧਰ ਆਹ ਵੀ ਘੈਂਟ ਚੀਜ਼ਾਂ, ਸ਼ਾਵਰ ਆ ਗਏ।
ਸ਼ਾਵਰ ਆ ਗਏ, ਟੂਟੀਆਂ ਆ ਗਈਆਂ।
ਲਓ ਵੀ ਆ ਨਾ ਨਵਿਆਂ ਨੂੰ ਹੀ ਪਿਆ ਸਮਾਨ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਮਲੋਟ, ਜਿਹੜਾ ਜਹਾਜ਼ਾਂ ਦਾ ਸਮਾਨ ਆਪਾਂ ਕਹਿ ਦਿੰਦੇ ਆ। ਤੁਸੀਂ ਬਹੁਤ ਸਾਰੀਆਂ ਵੀਡੀਓ ਵੇਖੀਆਂ ਹੋਣਗੀਆਂ, ਪਰ ਅੱਜ ਤੁਹਾਨੂੰ ਜਿਹੜੀ ਦੁਕਾਨ ਤੇ ਲੈ ਕੇ ਆ ਗਏ ਆ 13-13 ਇੰਟਰਪ੍ਰਾਈਜ਼ ਤੇ। ਬਾਈ ਹਰਵਿੰਦਰ ਬਾਈ, ਕੀ ਹਾਲ ਆ?
ਬਹੁਤ ਵਧੀਆ ਵੀਰ।
ਤੇ ਹਰਵਿੰਦਰ ਬਾਈ ਜੀ, ਆਪਾਂ ਕਹਿ ਦਿੰਦੇ ਆ ਵੀ ਸੂਈ ਤੋਂ ਲੈ ਕੇ ਤੇ ਜਹਾਜ਼ਾਂ ਦੇ ਸਮਾਨ ਤੱਕ ਵੀ ਇੱਥੇ ਸਮਾਨ ਮਿਲ ਜਾਂਦਾ, ਮਿਲਦਾ।
ਹਾਂਜੀ, A to Z ਜੀ ਮਿਲਦਾ ਜੀ।
ਆਜੋ ਫਿਰ ਦਿਖਾ ਦਈਏ ਆਪਾਂ। ਤੇ ਸਟਾਰਟਿੰਗ ਬਾਈ ਕਿੱਥੋਂ ਕਰਾਂਗੇ ਜਿਹੜਾ ਇਹ ਦੱਸ ਦਿਓ ਪਹਿਲਾਂ ਤਾਂ ਦਰਸ਼ਕਾਂ ਨੂੰ, ਕਿਸਾਨ ਭਰਾਵਾਂ ਦੀ ਸਵਾਲ ਹੁੰਦੇ ਆ, ਮੇਨ ਰਿਲੇਟਡ ਸਮਾਨ ਹੁੰਦਾ ਨਾ, ਜਿਵੇਂ ਆਹ ਇਹਦੇ ਬਾਰੇ ਦੱਸ ਦਿਓ ਪਹਿਲਾਂ ਤਾਂ ਬਾਈ, ਜਿਹੜੇ ਸੰਗਲ ਜਿਹੜੇ ਪਏ ਆ ਇਹ ਹੈਵੀ ਸੰਗਲ।
ਟੋਟਲੀ ਆਪਣਾ ਕਿਸਾਨੀ ਦੇ ਨਾਲ ਰਿਲੇਟਡ ਹੁੰਦਾ ਇਹ ਸਮਾਨ। ਹਾਂਜੀ, ਸੰਗਲ ਮੱਝਾਂ ਵਾਲੇ ਸੰਗਲ ਤੋਂ ਲੈ ਕੇ ਵੱਡੇ ਟੋਚਨ ਕੰਪਾਈਨਾਂ ਦੇ ਸੰਗਲ ਜਿਹੜੇ ਹੁੰਦੇ ਆ, ਜਿਵੇਂ ਦਾ ਮਰਜ਼ੀ ਲਓ।
ਜਿਵੇਂ ਦਾ ਮਰਜੀ, ਯੂ ਕੁੰਡੇ ਟੋਚਨ ਵੱਡੇ ਆ ਗਏ, ਠੀਕ ਹੈ।
ਹਾਂਜੀ, ਯੂ ਕੁੰਡੇ ਵੀ ਸਾਰੇ ਆ। ਹਾਂਜੀ, ਟੋਚਨ ਵੀ ਆ, ਮਗਲੈਲ, ਗਰੀਸ, ਸਭ ਕੁਝ ਆ।
ਇਹ ਅੱਛਾ, ਜਿਹੜਾ ਇਹ ਬਾਈ ਹਰਵਿੰਦਰ ਮਗਲੈਲ ਹੁੰਦਾਗਾ, ਇਹ ਨਵੇਂ ਚ ਹੀ ਹੋਊਗਾ, ਬਿਲਕੁਲ ਫਰੈਸ਼ ਚ ਆਊਗਾ, ਠੀਕ ਹੈ।
ਹਾਂਜੀ, ਬਿਲਕੁਲ ਫਰੈਸ਼। ਹਾਂਜੀ, ਲਾਟ ਚ ਆਉਂਦਾ। ਹਾਂਜੀ,
ਕੋਈ ਇਹ ਨਹੀਂਗਾ ਵੀ ਕੋਈ ਕਈ ਹੁਣ ਆਪਾਂ ਨਾਂ ਨਹੀਂ ਮੈਂ ਚੱਲ ਲੈਂਦਾ, ਕਈ ਨਾਂ ਬਾਹਰ ਦਾ ਲੈ ਕੇ ਬਾਈ ਇੱਧਰਲੀਆਂ ਚੀਜ਼ਾਂ ਸੇਲ ਕਰੀ ਜਾਂਦੇ, ਉਹ ਚੀਜ਼ ਤਾਂ ਨਹੀਂ ਦੱਸ ਕੇ ਦੇਵਾਂਗੇ, ਜਿਹੜੀ ਬਾਹਰ ਦੀ ਆ ਬਾਹਰ ਦੀ ਹੋਊਗੀ, ਅੰਟੀਕ ਚੀਜ਼ਾਂ, ਠੀਕ ਆ।
ਨਹੀਂ ਨਹੀਂ ਯੂਜ਼, ਹਾਂ, ਨਹੀਂ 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 ਨਹੀਂ, ਉਹ ਚੀਜ਼ ਆਪਾਂ ਦੱਸ ਕੇ ਦਿੰਨੇ ਬਈ, ਜਿਹੜੀ ਇੱਧਰ ਦੀ ਆ ਉਹ ਇੱਧਰ ਦੀ ਕਵਾਂਗੇ। ਹਾਂਜੀ, ਬਿਲਕੁਲ।
ਤਾਂ ਅੱਗੇ ਬਾਈ ਕਿਸਾਨ ਵੀਰਾਂ ਲਈ ਪਹਿਲਾਂ ਆਪਾਂ ਸ਼ੁਰੂ ਕੀਤਾ, ਤਾਂ ਕਿਸਾਨ ਵੀਰਾਂ ਲਈ ਸਾਰਾ ਸਮਾਨ ਦੱਸ ਦਿਓ ਪਹਿਲਾਂ ਤਾਂ, ਕੀ ਸਿਸਟਮ ਆ ਬਾਈ ਸਾਰਾ,
ਆ ਵੀਰ ਪੱਖੇ ਬਲੋਰ ਆ ਗਏ ਵੱਡੇ, ਜਿੱਦਾਂ ਮਾਲ ਡੰਗਰ ਤੇ ਲਾਉਣੇ ਹੁੰਦੇ ਆਪਾਂ ਹਨਾ, ਤੇ ਇਹ 50 ਫੁੱਟ ਤੱਕ ਹਵਾ ਆਰਾਮ ਨਾਲ ਦਿੰਦਾ।
ਠੀਕ ਆ। 50 ਫੁੱਟ ਤੱਕ ਇਹ ਹਵਾ ਦਿੰਦਾ, ਠੀਕ ਆ।
ਹਾਂਜੀ, ਬਿਲਕੁਲ, ਮੋਟਰ ਵਿਦ ਫਿਕਸ ਹੀ ਆ ਸਾਰਾ ਕੁਝ।
ਵੱਡਾ ਬਲੋਰ ਹੈ ਪੂਰਾ, ਠੀਕ ਆ। ਓਕੇ, ਆਹ ਚੀਜ਼ ਆ ਜਿਵੇਂ ਦਰਸ਼ਕੋ ਦੇਖ ਲਓ ਤੁਸੀਂ, ਠੀਕ ਆ।
ਇੱਥੋਂ ਹਵਾ ਕੱਢ ਦੇਣੀ ਇਹਨੇ,
ਇਹਦੇ ਮੂਹਰੇ ਵੀ ਲਾ ਕੇ ਤੁਸੀਂ ਇਹਨੂੰ ਦੂਰ ਵੀ ਲਿਆ ਸਕਦੇ ਆ, ਠੀਕ ਆ।
ਦੂਰ ਵੀ ਲਿਜਾ ਸਕਦੇ ਜਿਵੇਂ ਮਰਜ਼ੀ। ਹਾਂਜੀ
ਤਾਂ ਇਹ ਬਾਈ ਜਿਹੜਾ ਇੱਕ ਗੱਲ ਮੈਂ ਹਰਵਿੰਦਰ ਕਰ ਲੂੰਗਾ ਬਾਈ, ਆਪੇ ਤੂੰ ਦੱਸ ਦੀ ਵੀ ਜਿਹੜਾ ਤੈਨੂੰ ਲੱਗਿਆ ਹਨਾ, ਤੇ ਰੇਟ ਇਹਦਾ ਪੁੱਛਣਾ ਚਾਹੂੰ ਜੇ ਬਾਈ ਦੱਸ ਸਕਦੇ ਆ ਜ਼ਰੂਰ।
ਹਾਂਜੀ, ਕੋਈ ਗੱਲ ਨਹੀਂ, ਜ਼ਰੂਰ। ਇਹ ਤੋਲ ਕੇ ਪੱਖਾ ਬਲੋਰ ਜਿੰਨੇ ਵੀ ਹੋਰ ਪਏ ਆ ਸਾਰੇ ਤੋਲ ਕੇ 200 ਰੁਪਏ ਕਿਲੋ।
ਅੱਛਾ, ਇਹ ਤੋਲ ਕੇ ਆ, ਕੀ ਰੇਟ ਆ ਬਾਈ? 200 ਰੁਪਏ ਕਿਲੋ।
ਕਿਲੋ।
ਲਓ ਵੀ ਦਰਸ਼ਕੋ, ਇਹ ਤੋਲ ਕੇ ਆ ਸਮਾਨ, ਜਿਹੜਾ ਸੰਗਲ ਵੀ ਬਾਈ ਹਰਵਿੰਦਰ ਨਾਲ ਤੋਲ ਕੇ ਲੋਹਾ, ਜਿਹੜਾ ਸਮਾਨ ਸਟਾਰਟਿੰਗ 'ਚ ਆਪਾਂ ਤੁਹਾਨੂੰ ਦੱਸ ਰਹੇ ਆ, ਇਹ ਸਿਰਫ ਤੋਲ ਕੇ ਆ ਤੇ 200 ਰੁਪਏ ਕਿਲੋ ਤੋਲ ਕੇ ਤੁਸੀਂ ਲਿਆ ਸਕਦੇ ਆ, ਤੇ ਬਹੁਤ ਵਧੀਆ ਸਮਾਨ ਆ ਬਾਈ ਕਿਸਾਨ ਵੀਰਾਂ ਵਾਸਤੇ।
ਹਾਂਜੀ, ਇਹ ਵੀ ਤੋਲ ਕੇ ਜੀ।
ਤੇ ਆ ਜਾ ਬਾਈ ਹਰਵਿੰਦਰ ਅੱਗੇ। ਇਹ ਬਾਈ ਹੁਣ ਮਿਸਤਰੀ ਪੁਣੇ ਦਾ ਆਪਣਾ ਕੰਮ ਜਿਹੜਾ ਕਹਿ ਸਕਦੇ ਆ ਨਾ, ਪਥਰੀ ਆ ਗਈ ਸਾਰੀ, ਗ੍ਰਾਈਂਡਰ ਵਗੈਰਾ, ਠੀਕ ਆ।
ਹਾਂਜੀ, ਪੱਥਰੀ ਆ ਗਈ ਸਾਰੀ, ਇਹ ਗ੍ਰਾਈਂਡਰ ਵਾਲੇ ਸਾਰੇ ਆ ਗਏ।
ਤਾਂ ਇਹਦੇ 'ਚ ਬਾਈ ਹੋਰ ਜਿਵੇਂ ਆਹ ਵੈਲਡਿੰਗ ਦਾ ਸਮਾਨ ਆ ਗਿਆ ਨਾ ਮੈਨੂੰ ਲੱਗਦਾ।
ਇਹ ਪਲਾਜ਼ਮਾ ਜੀ, ਲੋਹਾ ਕਟਰ।
ਅੱਛਾ ਸੌਰੀ, ਇਹ ਲੋਹਾ ਕਟਰ ਆ ਗਿਆ ਸਾਲਾ ਜਿਵੇਂ ਆਪਾਂ ਕਹਿ ਦਿੰਦੇ ਆ।
ਹਾਂਜੀ, ਹਾਂ, ਇਹ ਵੀ ਤੋਲ ਕੇ ਦੇਣਾ ਬਈ।
ਅੱਛਾ, ਇਹ ਵੀ ਤੋਲ ਕੇ ਆ।
ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਇਹ ਵੀ ਸਾਰਾ ਸਮਾਨ ਤੋਲ ਕੇ ਦੇਣਾਗਾ, ਠੀਕ ਆ। ਅੱਗੇ ਬਾਈ ਹੋਰ ਮਿਸਤਰੀ ਪੁਣੇ ਦਾ ਕੰਮ ਜਿਹੜਾ ਆ ਗਿਆ, ਉਹ ਵੀ ਆਪਾਂ ਦਿਖਾ ਦਈਏ ਪਹਿਲਾਂ।
ਆ ਅੱਗੇ ਟਾਇਰ ਜਿਵੇਂ ਆਪਾਂ ਪੇਟੀਆਂ ਤੇ ਕੂਲਰ ਦੇ ਥੱਲੇ ਜੋ ਕੁਝ ਵੀ ਲਾਉਣੇ ਆ, ਪਿੰਜਰਿਆਂ ਥੱਲੇ ਵੀ ਲਾਉਣੇ ਆ ਨਾ, ਉਹ ਆ ਗਏ ਸਾਰੇ।
ਵੱਡੇ ਲੱਗੇ ਹੁੰਦੇ ਆ, ਠੀਕ ਆ। ਉਹ ਇਹ ਆ ਗਏ, ਜੈਕ ਆ ਗਏ ਬਾਈ ਅੱਗੇ, ਠੀਕ ਆ।
ਜੈਕ ਆ ਗਏ ਜੀ।
ਇਹ ਸਾਰਾ ਸਮਾਨ ਜਿਹੜਾ ਲੋਹੇ ਦਾ, ਇਹ ਤੋਲ ਕੇ ਹੀ ਆ 200 ਰੁਪਏ।
ਚੱਲ ਬਿਲਕੁਲ, ਤਕਰੀਬਨ ਸਾਰਾ ਹੀ ਤੋਲ ਕੇ ਜੀ, ਜਮਾ ਹੀ ਸਾਰਾ।
ਲੋਹੇ ਵਾਲਾ ਸਮਾਨ ਤਾਂ ਤਕਰੀਬਨ ਤੋਲ ਕੇ ਹੀ ਆ, ਠੀਕ ਆ। ਅੱਗੇ ਬਾਈ ਆਪਾਂ ਫਰੰਟੀਕ ਚੀਜ਼ਾਂ ਤੇ ਗੱਲ ਕਰੀਏ, ਜਿਵੇਂ ਅੱਗੇ ਉਹ ਆਪਣੇ ਪਏ ਆਗੇ ਮਾਈਕ੍ਰੋਵੇਵ ਆ ਗਏ,
ਹਾਂਜੀ, ਆਹ ਮਾਈਕ੍ਰੋਵੇਵ ਓਵਨ ਆ ਗਏ ਸਾਰੇ।
ਇਹ ਮਾਈਕ੍ਰੋਵੇਵ ਆ ਗਏ, ਠੀਕ ਆ।
ਹਾਂਜੀ, ਆਹ ਆ ਗਿਆ ਵੀਰ ਬਾਡੀ ਡਰਾਇਰ, ਬਾਥਰੂਮ ਚਲਾ ਕੇ ਜਿੱਦਾਂ ਮਰਜ਼ੀ ਸਾਰੀ ਪੈਪ ਖਿੱਚ ਕੇ ਨਾ ਆਹ, ਤੇ ਐਂ ਇਹਦੇ ਨਾਲ ਗਰਮ ਹਵਾ ਆਈ ਜਾਣੀ ਆ।
ਅੱਛਾ, ਇਹ ਬਾਡੀ ਡਰਾਇਰ ਆ, ਓਕੇ ਓਕੇ, ਲਓ ਵੀ ਇਹ ਬਹੁਤ ਵਧੀਆ ਚੀਜ਼ ਆ ਬਾਈ, ਐਂਟੀਕ ਚੀਜ਼ਾਂ। ਬਾਕੀ ਇਹ ਸਾਰੀ ਬਾਹਰ ਦੀ ਆ, ਇਹ ਨਹੀਂਗਾ ਵੀ ਇੱਧਰ ਦੀਆਂ ਨਹੀਂ, ਇਹ ਚੀਜ਼ਾਂ।
ਮੇਡ ਇਨ ਇਟਲੀ ਆ ਬਈ ਇਹ ਸਾਰੇ।
ਹਾਂ, ਮੇਡ ਇਨ ਇਟਲੀ ਆ।
ਹਾਂਜੀ,
ਇਹ ਵੇਖੇ ਤੋਂ ਪਤਾ ਲੱਗਦਾ ਦਰਸ਼ਕੋ। ਤੇ ਅੱਗੇ ਬਾਈ ਇਹ ਆ ਗਏ ਆਪਣਾ ਟੋਸਟਡ ਹਨਾ?
ਟੋਸਟਡ। ਹਾਂਜੀ,
ਠੀਕ ਆ ਬਾਈ, ਬ੍ਰੈਡ ਬਰੂਡ ਪਾ ਕੇ ਜਿਹੜਾ ਤੁਸੀਂ ਕਰਨਾ ਚਾਹੁੰਦੇ ਇਹ ਵੀ ਲਿਆ ਸਕਦਾ। ਤੇ ਇਹ ਬਾਈ ਜਾਇਜ਼ ਜਿਹੇ ਰੇਟ ਹੈ ਹਰਵਿੰਦਰ?
ਬਿਲਕੁਲ ਨਾਰਮਲੀ।
ਇਹ ਤਾਂ ਨਹੀਂਗਾ ਵੀ ਆਪਾਂ ਇੱਥੇ ਵੀਡੀਓ ਪਾ ਦਿੱਤੀ ਤੇ ਬਾਈ ਆਪਾਂ ਨੂੰ ਲਾਂਭਾ ਦੇਈਏ ਵੀ ਆ ਕੇ ਵੀ ਹਰਵਿੰਦਰ ਨੇ ਤਾਂ ਜਮਾਂ ਲੀੜੇ ਲਾਉਣ ਵਾਲਾ ਕੰਮ ਨਹੀਂ।
ਨਹੀਂ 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 ਨਹੀਂ, ਇਦਾਂ ਕੋਈ ਚੱਕਰ ਹੀ ਨਹੀਂ। ਉਹ ਨਾ ਵੀਰ, ਬੇਫਿਕਰ ਹੋ ਜਾਓ।
ਤੇ ਆਹ ਮੈਂ ਦੇਖ ਰਿਹਾ ਸੀ ਬਾਈ, ਆਹ ਯੂਨੀਕ ਜਿਹੀਆਂ ਆਈਟਮਾਂ ਆਈਆਂ ਹੁਣ ਨਵੀਆਂ।
ਇਹ ਮੈਟ ਆ ਜੀ ਸਾਰੇ।
ਇਹ ਮੈਟ ਆ ਬਾਈ?
ਹਾਂਜੀ,
ਠੀਕ ਹੈ, ਇਹਦਾ ਕੀ ਵਰਤੋਂ ਚ ਆ ਰਿਹਾ ਇਹ ਬਾਈ ਹੁਣ ਕੰਮ?
ਇਹ ਆਪਣੇ ਪੌੜੀਆਂ ਦੇ ਸਟੈਪ ਤੇ ਵੀ ਰੱਖਿਆ ਜਾਊਗਾ, ਐਂਟਰੀ ਗੇਟ ਤੇ ਵੀ ਰੱਖਿਆ ਜਾਊਗਾ, ਜਿਵੇਂ ਮਰਜ਼ੀ।
ਪੌੜੀਆਂ ਤੇ, ਠੀਕ ਹੈ,
ਤੇ ਪਲੱਸ ਆਪਾਂ ਜੇ ਮੰਨ ਲਓ ਕਮਰੇ 'ਚ ਵਿਛਾਈ ਕਰਨੀ ਹੈ ਨਾ ਇੱਕੋ ਤਰ੍ਹਾਂ ਦੇ ਕਲਰ ਚੱਕ ਕੇ, ਤੇ ਵਿਛਾਈ ਵੀ ਕਰ ਲਾਂਗੇ।
ਹੂੰ ਹੂੰ ਅੱਛਾ
ਵੈਕਿਊਮ ਨਾਲ ਨਾਰਮਲੀ ਸਾਫ਼ ਹੋ ਜਾਂਦੇ ਸਾਰੇ।
ਅੱਛਾ, ਵੈਕੂਮ ਨਾ ਹੋ ਜਾਂਦਾ। ਲੈ ਵੀ ਦਰਸ਼ਕੋ, ਇਹ ਕਿਸੇ ਨੇ ਰੂਮ ਤਿਆਰ ਕਰਨਾ ਨਾ ਬਾਈ ਥੱਲੇ ਫਲੋਰ ਤੇ, ਤੇ ਇਹ ਵੀ ਲਿਆ ਸਕਦੇ।
ਬਿਲਕੁਲ, ਬਹੁਤ ਵਧੀਆ ਜੀ।
ਵਾਹਵਾ ਪਿਆ ਸਟਾਕ ਬਾਈ ਹਜੇ।
ਹਾਂਜੀ, ਉਧਰ ਉਹ ਦੂਜੇ ਪਾਸੇ ਵੀ ਪਏ ਹੋਏ ਆ ਵੱਡੇ।
ਹਾਂ, ਦੂਜੇ ਪਾਸੇ ਸਟਾਕ ਪਿਆ ਦਰਸ਼ਕੋ ਦਿਖਾਵਾਂ। ਤੇ ਇਹ ਬਾਈ ਲਾਈਟਾਂ ਤੇ ਆ ਗਿਆ ਆਪਾਂ, ਆਹ ਵੀ ਚੀਜ਼ ਘੈਂਟ ਲੱਗੀ ਹੈ ਬਾਈ।
ਬਿਲਕੁਲ ਜੀ,
ਇਹ ਬਾਈ ਕਿੰਨੇ ਵਾਟ ਵੂਟ ਦੀਆਂ ਤੇ ਇਹ ਸਿਰਫ
ਇਹ 'ਚ ਟਿਊਬ ਹੀ ਪਾਉਣੀ ਆ ਆਪਾਂ। ਬਿਲਕੁਲ, ਜਿੱਦੀ ਮਰਜ਼ੀ ਵਾਟ ਦੀ ਪਾ ਲਓ।
ਜਿੰਨੀ ਮਰਜ਼ੀ, ਤੇ ਘਰੇ ਦੂਜੀ ਬਿਜਲੀ ਤੇ ਵੀ ਚੱਲ ਪੈਂਦਾ ਆਪਣੇ 250 ਵੋਲਟ ਤੇ।
ਚਾਨਣ 220 ਆ ਸਾਰੇ ਇਹ।
ਅੱਛਾ, 220 ਵਾਲੇ ਆ ਸਾਰੇ।
ਹਾਂਜੀ,
ਠੀਕ ਆ। ਤੇ 12 ਵੋਲਟ 'ਚ ਜੇ ਗੱਲ ਕਰਕੇ ਬਾਈ,
12 ਵੋਲਟ ਦਾ ਵੀ ਮਿਲ ਜਾਂਦਾ, ਉਹ ਘੱਟ ਚੀਜ਼ਾਂ ਹੁੰਦੀਆਂ ਨੇ।
ਉਹ ਘੱਟ ਚੀਜ਼ਾਂ ਆਉਂਦੀਆਂ।
ਹਾਂਜੀ, ਚਾਹ ਵਾਲੀਆਂ ਕੈਟਲਾਂ ਆ ਗਈਆਂ ਸਾਰੀਆਂ।
ਅੱਗੇ ਆ ਗਏ ਬਾਈ ਇਹ ਆਪਣੇ ਜੱਗ ਜੁੱਗ ਜੇ ਆ ਗਏ, ਚਾਹ ਵਾਲੀਆਂ ਆ ਗਈਆਂ, ਆਹ ਰਾਈਸ ਵਾਲਾ ਆ ਗਿਆ ਮਤਲਬ ਹਨਾ।
ਹਾਂਜੀ, ਆਹ ਉੱਪਰ ਵੀ ਚਾਹ ਕੈਟਲਾਂ ਪਈਆਂ ਨੇ, ਉਹ ਵੱਡੀਆਂ ਆ ਗਈਆਂ।
ਠੀਕ ਆ, ਇਹ ਚਾਹ ਵਾਲੀਆਂ। ਠੀਕ ਹੈ। ਤੇ ਇੱਧਰ ਫੇਰ ਬਾਈ ਆ ਗਈ ਗੱਲ ਆਪਣੀ ਜ਼ਿਮੀਂਦਾਰ ਭਰਾਵਾਂ ਵਾਸਤੇ ਹਨਾ, ਰੱਸਾ ਆ ਗਿਆ ਬਾਈ ਸਾਰੇ, ਬਹੁਤ ਵਧੀਆ ਹੈਵੀ ਰੱਸਾ ਹਨਾ ਹਰਵਿੰਦਰ ਇਹ ਬਾਈ ਆਏ।
ਰੱਸਾ ਸਾਰਾ ਜੀ। ਵੱਡੀ ਬੇਲ ਤੋਂ ਲੈ ਕੇ ਵੀਰ ਮੰਜਿਆਂ ਦੇ ਵਾਣ ਤੱਕ ਸਾਰਾ, ਜਿੰਨਾ ਮਰਜ਼ੀ।
ਠੀਕ ਆ। ਇਹ ਤਾਂ ਕਹਿੰਦੇ ਨਾਲੇ ਟੋਚਨ ਪਾ ਲਓ ਟੁੱਟਦਾ ਨਹੀਂ ਹੁੰਦਾ ਨਾ ਜਹਾਜ਼ਾਂ ਵਾਲੇ ਸਮਾਨ ਦਾ ਬਈ ਆ।
ਨਹੀਂ ਟੁੱਟਦਾ, ਜਿਵੇਂ ਮਰਜ਼ੀ ਬਈ।
ਹਾਂ, ਬਹੁਤ ਤਗੜੀਆਂ ਲਾਸਾਂ ਬਾਈ, ਦੇਖ ਲਓ ਇੱਧਰ ਦਰਸ਼ਕੋ, ਪੂਰਾ ਹੈਵੀ ਚੀਜ਼ ਆ ਤੇ ਕਦੇ ਵੀ ਖਰਾਬ ਹੋਣ ਵਾਲੀ ਚੀਜ਼ ਨਹੀਂ, ਕਿਉਂਕਿ ਜਹਾਜ਼ਾਂ 'ਚ ਮਾੜਾ ਸਮਾਨ ਤਾਂ ਰੱਖਦੇ ਨਹੀਂ।
ਬਿਲਕੁਲ।
ਤੇ ਅੱਗੇ ਬਾਈ ਇੱਧਰ ਆ ਜਾਈਏ ਨਾ ਆਪਾਂ, ਆਹ ਬੜੀ ਘੈਂਟ ਚੀਜ਼ ਆ ਬਾਈ,
ਹਾਂਜੀ, ਇਹ ਬਈ ਫੋਲਡਿੰਗ ਬੈੱਡ ਆ।
ਫੋਲਡਿੰਗ ਬੈੱਡ ਆ, ਇਹਨੂੰ ਆਪਾਂ ਇੱਧਰ ਕਰ ਲਈਏ।
ਹਾਂਜੀ, ਇਹਨੂੰ ਕਰ ਲਓ।
ਲਓ ਵੀ ਆਹ ਬਹੁਤ ਘੈਂਟ ਚੀਜ਼ ਆ ਦਰਸ਼ਕੋ, ਇਹ ਸਟੀਲ 'ਚ ਆ ਬਾਈ, ਪਿਓਰ ਸਟੀਲ ਆ ਬਾਈ।
ਸਟੀਲ ਆ ਜੀ ਸਾਰਾ।
ਲਓ ਵੀ ਆਹ ਬਣ ਗਿਆ ਮੰਜਾ, ਜਮਾ ਬੈੱਡ ਕਹਿ ਲਓ ਮੰਜਾ ਕਹਿ ਲਓ ਹਨਾ ਬਾਈ।
ਹਾਂਜੀ,
ਤੇ ਜੇ ਕਿਸੇ ਨੇ ਬਾਹਰ ਜਾਣਾ, ਮੰਨ ਕੇ ਚਲੋ ਟੂਰ ਵਗੈਰਾ ਤੇ ਜਾਣਾ, ਤੇ ਗੱਡੀ 'ਚ ਆਰਾਮ ਨਾਲ ਟਿਕ ਜਾਂਦਾ ਨਾ ਬਾਈ।
ਜਿਵੇਂ ਮਰਜ਼ੀ ਬਈ। ਇਹ ਤੋਂ ਛੋਟੀ ਵੀ ਹੈਗੀ, ਉਹ ਜਮਾਂ ਬੈਗ 'ਚ ਪੈ ਜਾਂਦੇ ਆ, ਮੋਢੇ ਤੇ ਟੰਗਿਆ, ਜਿੱਥੇ ਮਰਜ਼ੀ ਜਾਓ।
ਅੱਛਾ, ਉਹ ਬੈਗ 'ਚ ਹੀ ਪੈ ਜਾਂਦੇ ਆ। ਤੇ ਇੱਕ ਹਰਵਿੰਦਰ ਕੁਰਸੀਆਂ ਜਿਹੀਆਂ ਵੇਖੀਆਂ ਸੀ ਮੈਂ ਉਦੋਂ ਬਾਈ ਆਪਣੇ ਪਿਛਲੀ ਵਾਰ।
ਉਹ ਵੀ ਹੈਗੀਆਂ ਜੀ ਫੋਲਡਿੰਗ।
ਅੱਛਾ, ਉਹ ਵੀ ਹੈਗੀਆਂ ਫੋਲਡਿੰਗ, ਲਓ
ਹਾਂਜੀ, ਉਹ ਤਾਂ ਜਿੱਥੇ ਮਰਜ਼ੀ ਗੱਡੀ ਦੀ ਡਿੱਗੀ 'ਚ ਰੱਖਿਆ, ਜਾ ਕੇ ਬੈਠੇ ਆ ਆਪਦਾ ਉੱਥੇ ਕੱਢ ਲਓ।
ਉਹ ਵੀ ਆ ਜਾਂਦੀਆਂ। ਤੇ ਛੋਟੇ ਟੇਬਲ ਵੀ ਹਨਾ ਉਹਨਾਂ ਦੇ ਨਾਲ ਕੁਰਸੀਆਂ ਆ ਜਾਂਦੀਆਂ ਨਾਲ।
ਟੇਬਲ ਨਿਕਲੀਆਂ, ਕੁਰਸੀਆਂ ਆ ਜਾਂਦੀਆਂ ਨੇ। ਹਾਂਜੀ,
ਲਓ ਵੀ ਆਹ ਚੀਜ਼ ਵੀ ਵਧੀਆ, ਤੇ ਆਪਾਂ ਇਹਨੂੰ ਕਰ ਦਈਏ ਬੰਦ ਤੇ ਆਪਾਂ ਹੋਰ ਦਿਖਾਉਂਦੇ ਦਰਸ਼ਕੋ। ਇਹ ਬੜੀਆਂ ਘੈਂਟ ਚੀਜ਼ਾਂ ਬਾਈ, ਆ ਕੇ ਜਿਹੜਾ ਤੁਹਾਨੂੰ ਐਡਰੈਸ ਦੱਸਦੇ ਆ ਆਪਾਂ ਸਾਰਾ, ਤੇ ਉੱਥੇ ਆ ਕੇ ਬਾਈ ਤੁਸੀਂ ਮਲੋਟ ਇਹਨੂੰ ਲੈ ਸਕਦੇ। ਤੇ ਆਹ ਕੁਰਸੀਆਂ ਆ ਗਈਆਂ ਅੱਗੇ ਬਾਈ ਹਨਾ ਹਰਵਿੰਦਰ, ਇਹ ਵੀ ਬਹੁਤ ਘੈਂਟ ਚੀਜ਼ ਆ ਯਾਰ।
ਆਹ ਕੁਰਸੀਆਂ ਜੀ। ਹਾਂਜੀ, ਇਹ ਆਹ ਦੇਖੋ, ਆਹ ਆਰਮ ਰੈਸਟ ਆ ਗਈ ਹੈ ਨਾ, ਤੇ ਆਹ ਇਹਨਾਂ ਦੀ ਢੋ ਆ, ਇਦਾਂ ਹੋ ਜਾਂਦੀ ਆ।
ਠੀਕ ਆ। ਅੱਛਾ, ਉੱਪਰ ਥੱਲੇ ਲੈ ਵੀ ਜੌਂਡੀਅਰ ਨੂੰ ਨਾ ਜਿਵੇਂ ਸਟੀਅਰਿੰਗ ਐਡਜਸਟ ਨਹੀਂ ਹੋ ਜਾਂਦਾ ਸਾਰਾ ਹਨਾ, ਹਾਂ ਉਹ ਚੀਜ਼ ਆ ਬਾਈ, ਜਿੱਥੇ ਮਰਜ਼ੀ ਕਰ ਲਓ, ਇਹ ਵੀ ਘੈਂਟ ਚੀਜ਼ ਆ ਕੁਰਸੀ।
ਹਾਂ, ਉੱਚਾ ਨੀਵਾਂ ਵੀ ਹੋ ਜਾਂਦਾ। ਹਾਂ, ਬਿਲਕੁਲ,
ਲੈ ਬਰਾੜਾ ਲੈ ਚੱਲ ਕੇ ਫਾਰਮ ਤੇ ਰੱਖਣ ਦਾ ਇੱਕ ਆਪਾਂ ਹੈ।
ਬਹੁਤ ਵਧੀਆ ਚੀਜ਼ ਹੈ ਜੀ।
ਹਾਂ, ਇਹ ਬਹੁਤ ਘੈਂਟ ਚੀਜ਼ ਆ। ਤੇ ਅੱਗੇ ਬਾਈ ਆ ਸਮਾਨ ਆ ਗਿਆ ਸੈਨੇਟਰੀ ਦਾ, ਟੂਟੀਆਂ ਵਗੈਰਾ ਆ ਗਈਆਂ, ਆਹ ਵੀ ਘੈਂਟ ਚੀਜ਼ਾਂ, ਸ਼ਾਵਰ ਆ ਗਏ।
ਹਾਂਜੀ, ਟੂਟੀਆਂ ਸਾਰੀਆਂ ਆ ਗਈਆਂ, ਸ਼ਾਵਰ ਆ ਗਏ, ਟੂਟੀਆਂ ਆ ਗਈਆਂ।
ਲਓ ਵੀ ਆ ਨਾ ਨਵਿਆਂ ਨੂੰ ਹੀ ਪਿਆ ਸਮਾਨ ਦੋਸਤੋ, ਐ ਨੀ ਗਾ ਵੀ ਕੋਈ ਪੁਰਾਣਾ ਮਿਲੂਗਾ ਤੁਹਾਨੂੰ ਹਨਾ।
ਬਿਲਕੁਲ।
ਸ਼ਾਈਨ ਵੇਖ ਲਓ ਇੱਧਰ, ਪੂਰੀ ਘੈਂਟ ਚੀਜ਼ ਤੇ ਹੈਵੀ ਚ ਆ ਬਾਈ।
ਹਾਂ, ਤੱਤੇ ਠੰਡੇ ਵਾਲੀਆਂ।
ਹਾਂ, ਪੂਰੀਆਂ ਹੈਵੀ ਆ, ਆ ਮੈਨੂੰ ਤਾਂ ਕਿਲੋ ਕਿਲੋ ਦੀ ਆ ਹੈਂ।
ਬਿਲਕੁਲ, ਇਹ ਵੀ ਤੋਲ ਚ ਤੋਲ ਕੇ ਆ, ਇਹ ਵੀ ਤੋਲ ਕੇ।
ਇਹ ਵੀ ਤੋਲ ਚ ਆ ਬਾਈ। ਲੈ ਵੀ ਦਰਸ਼ਕੋ ਲੁੱਟ ਲਓ, ਮੇਲਾ ਜਮਾ ਤੋਲ ਚ ਆ ਸਮਾਨ, ਤੇ ਆਹ ਲੈ ਜਾਓ ਤੁਸੀਂ।
ਹਾਂ,
ਤੇ ਲੈ ਯਾਰ, ਮੈਂ ਵਾਕਈ ਸੂਈ ਵਾਲੀ ਗੱਲ ਜਿਹੜੀ ਸਹੀ ਕਹੀ ਸੀ ਹਨਾ, ਸੂਈ ਵਾਲੀ ਗੱਲ ਸਹੀ ਕਹੀ ਸੀ।
<laughs>
ਜਾਂ ਨਹਾਉਣ ਵਾਸਤੇ ਹੁਣ ਇੰਪੋਰਟ ਚੀਜ਼ਾਂ, ਇੰਪੋਰਟਡ ਆ।
ਇੰਪੋਰਟਡ ਹੈ ਜੀ।
ਲਓ ਬਈ ਦੋਸਤੋ, ਆ ਵੀ ਇੰਪੋਰਟਡ ਮਾਲ ਪਿਆ ਸਾਰਾ।
ਹਾਂ, ਬਿਲਕੁਲ।
ਤੇ ਵਾਕਈ ਸੂਈ ਤੋਂ ਲੈ ਕੇ ਵੱਡਾ ਸਮਾਨ ਜਿੰਨਾ ਮਰਜ਼ੀ ਲੈ ਲਓ ਇੱਥੇ।